ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਢਿੱਲੋਂ vlogs ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਸੋ ਅੱਜ ਆਪਾਂ ਰਸੋਈ ਦੀ ਸਫਾਈ ਕਰ ਰਹੇ ਹਾਂ। ਸਾਰੀ ਰਸੋਈ ਖਾਲੀ ਕਰ ਲਈ, ਕੁਝ ਸਮਾਨ ਆਪਾਂ ਇੱਧਰ ਰੱਖ ਲਿਆ, ਕੁਝ ਬਾਹਰ ਤਾਂ ਬਹੁਤ ਜ਼ਿਆਦਾ ਖਲਾਰਾ ਪਿਆ ਪਿਆ। ਅੱਜ ਹਰਮਨ ਘਰੇ ਸੀ ਤੇ ਇਹ ਸਾਡੀ ਹੈਲਪ ਕਰਾ ਰਿਹਾ। ਅੱਜ ਅਸੀਂ ਬਾਹਰ ਰਸੋਈ ਸਾਰੀ ਸ਼ਿਫਟ ਕਰ ਲਈ।
ਪੱਕੀ ਇੱਥੇ ਰੱਖ ਲਈਏ, ਮੈਂ ਤਾਂ ਨਹੀਂ ਹੈ।
ਹੋਰ ਵਧੀਆ ਹਵਾ ਆਉਂਦੀ ਆ।
ਹਵਾ ਆਉਂਦੀ, ਕਿਉਂਕਿ ਅੰਦਰ ਤਾਂ ਵੜਨ ਨੂੰ ਦਿਲ ਨਹੀਂ ਕਰਦਾ, ਇੰਨੀ ਗਰਮੀ ਲੱਗਦੀ ਆ। ਇੱਥੇ ਕਦੇ ਵੀ ਪੱਖਾ ਨਹੀਂ ਲਾਇਆ, ਬਿਨਾਂ ਪੱਖੇ ਤੋਂ ਇੱਥੇ ਸਾਰੀ ਗਰਮੀ 'ਚ ਉਵੇਂ ਕੱਪੜੇ ਵੀ ਧੋ ਲਈਦੇ, ਸਾਰਾ ਕੰਮ ਉਵੇਂ ਕਰ ਲਈਦਾ, ਬਿਲਕੁਲ ਵੀ ਜਿਹੜਾ ਪਸੀਨਾ ਨਹੀਂ ਆਉਂਦਾ ਗਾ, ਹਵਾ ਆਉਂਦੀ ਰਹਿੰਦੀ, ਨਾਲੇ ਛਾਂ ਰਹਿੰਦੀ ਆ। ਤਾਂ ਅੱਜ ਦੇਖੋ ਇੱਧਰ ਕਿੰਨਾ ਖਲਾਰਾ ਪਾ ਰੱਖਿਆ। ਹਜੇ ਇਸ ਤਰ੍ਹਾਂ ਲੱਗਦਾ ਸਾਨੂੰ ਵੀ ਜਿਵੇਂ ਸਾਡੀ ਇੱਧਰ ਨਵੀਂ ਰਸੋਈ ਦੇ ਵਿੱਚ ਨਾ ਬਿਲਕੁਲ ਥੋੜਾ ਜਿਹਾ ਹੀ ਸਮਾਨ ਵੀ ਇੱਧਰਲੀ ਰਸੋਈ ਦੇ ਵਿੱਚ ਹੁੰਦਾ, ਕਿਉਂਕਿ ਹਜੇ ਆਪਣੀ ਪੁਰਾਣੀ ਰਸੋਈ ਉੱਧਰ ਹੈਗੀ ਆ, ਉਹਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਹਜੇ ਆਪਣਾ ਸਮਾਨ ਪਿਆ। ਜਿੰਨੀ ਕੁ ਚੀਜ਼ ਦੀ ਜ਼ਰੂਰਤ ਹੁੰਦੀ ਆ ਉਨੀ ਕੁ ਚੀਜ਼ ਹੀ ਆਪਾਂ ਇੱਧਰ ਲੈ ਕੇ ਆਈਦੀ ਹੈ ਵਰਤਣ ਵਾਸਤੇ। ਪਰ ਫਿਰ ਵੀ ਹੁਣ ਜਦੋਂ ਸਾਰਾ ਸਮਾਨ ਅੱਜ ਬਾਹਰ ਕੱਢ ਲਿਆ ਤੇ ਹੁਣ ਐਂ ਲੱਗਦਾ ਵੀ ਜਿਵੇਂ ਬਹੁਤ ਜ਼ਿਆਦਾ। ਦੇਖੋ ਇੱਧਰ ਹੁਣ ਸਾਰੇ ਸਾਫ਼ ਕਰਾਂਗੇ ਆਪਾਂ ਭਾਂਡੇ ਭੁੰਡੇ। ਵੈਸੇ ਤਾਂ ਡੇਲੀ ਵਰਤਣ ਵਾਲੇ ਭਾਂਡੇ ਜਿਹੜੇ ਆਪਾਂ ਡੇਲੀ ਵਰਤਦੇ ਹਾਂ, ਉਹੀ ਭਾਂਡੇ ਇੱਧਰ ਆਪਣੇ ਕੋਲੇ ਆ, ਪਰ ਫਿਰ ਵੀ ਇਹ ਬਹੁਤ ਜ਼ਿਆਦਾ ਬਣ ਜਾਂਦੇ ਥੋੜ੍ਹੇ ਥੋੜ੍ਹੇ ਨਾਲ। ਫਰਿੱਜ ਦੇ ਵਿੱਚੋਂ ਇਹ ਸਾਰਾ ਆਪਾਂ ਖਾਲੀ ਕਰ ਲਈਏ ਵਿੱਚੋਂ ਫਰਿੱਜ ਤੇ ਸਾਮਾਨ ਜਿਹੜਾ ਸਾਰਾ ਆਪਾਂ ਧੋ ਕੇ ਰੱਖ ਦਿੰਨੇ ਆ। ਇਹ ਸੁੱਕ ਜੂ, ਓਨੇ ਚਿਰ ਚ ਅੰਦਰੋਂ ਵੀ ਸਫਾਈ ਹੋ ਜੂਗੀ ਰਸੋਈ ਦੀ ਵੀ, ਤੇ ਫਿਰ ਆਪਾਂ ਬਾਅਦ 'ਚ ਸਾਰਾ ਸਮਾਨ ਆ ਜਿਹੜਾ ਰਸੋਈ ਦੇ ਵਿੱਚ ਰੱਖਾਂਗੇ। ਅੱਜ ਹਰਮਨ ਨੂੰ ਛੁੱਟੀ ਹੈ ਤੇ ਹਰਮਨ ਆਪਣੀ ਹੈਲਪ ਕਰਾਉਂਦਾ ਨਾਲ। ਸਮਾਨ ਆ ਜਿਹੜਾ ਭਾਂਡੇ ਭੁੰਡੇ ਪਹਿਲਾਂ ਬਾਹਰ ਕਢਾਏ ਆ ਇਹਨੇ, ਹੁਣ ਨਾਲ ਧਵਾ ਧੂ ਦੇਊਗਾ। ਸਰਬਜੀਤ ਉੱਧਰ ਰਸੋਈ ਸਾਫ਼ ਕਰਦੀ ਹੈ ਤੇ ਮੈਂ ਇੱਥੇ ਬੈਠੀ ਬੈਠੀ ਭਾਂਡੇ ਜਿਹੜੇ ਸਾਫ਼ ਕਰ ਦਿੰਦੀ, ਡੱਬੇ ਡੁੱਬੇ ਭਾਂਡੇ ਭੁੰਡੇ, ਬਹੁਤ ਜ਼ਿਆਦਾ ਜਿਹੜਾ ਸਮਾਨ ਹੋ ਜਾਂਦਾ ਰਸੋਈ ਦਾ। ਹਜੇ ਇੱਕ ਦਿਨ ਆਪਣਾ ਉੱਧਰਲੀ ਰਸੋਈ ਤੇ ਵੀ ਪੂਰਾ ਦਿਨ ਲੱਗੂਗਾ, ਕਿਉਂਕਿ ਉੱਧਰ ਤਾਂ ਬਹੁਤ ਜ਼ਿਆਦਾ ਸਮਾਨ ਪਿਆ ਜਿਹੜੀ ਪੁਰਾਣੀ ਰਸੋਈ ਆ ਆਪਣੀ। ਆਪਾਂ ਹੁਣ ਆਹ ਕਰ ਲਈਏ ਸਾਫ਼, ਫਿਰ ਮਿਲਦੇ ਹਾਂ ਤੁਹਾਨੂੰ ਠਹਿਰ ਕੇ।
ਰੋਜ਼ ਦੀ ਰੋਜ਼ ਆਪਾਂ ਭਾਂਡੇ ਧੋਂਦੇ ਆ, ਸ਼ੈਂਕ ਸਾਫ਼ ਕਰਦੇ ਆ, ਫਿਰ ਵੀ ਇੰਨਾ ਗੰਦਾ ਹੋਇਆ ਪਿਆ ਨਾ ਸ਼ੈਂਕ। ਇੱਕ ਹੁਣ ਤਾਂ ਤੋਂ ਛੱਤ ਸਾਫ਼ ਕੀਤੀ ਨਾ ਤਾਂ ਸਾਰਾ ਸੀਮੈਂਟ ਚੜ ਗਿਆ। ਪਹਿਲਾਂ ਟੋਕਰਾ ਸਾਫ਼ ਕੀਤਾ। ਸ਼ੈਂਕ ਵੀ ਨਾ ਪਾਣੀ ਸ਼ੋਰੇ ਵਾਲੇ ਆ ਤੇ ਸ਼ੈਂਕ ਥੋੜੇ ਜਿਹੇ ਦਿਨਾਂ ਤੋਂ ਐ ਹੋ ਜਾਂਦੇ ਜਿਵੇਂ ਕਦੇ ਨਹੀਂ ਸਾਫ਼ ਕੀਤੇ ਹੁੰਦੇ। ਜੇ ਸ਼ੋਰੇ ਦਾ ਕਿਸੇ ਨੂੰ ਕੋਈ ਇਲਾਜ ਪਤਾ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸ਼ੋਰੇ ਤੋਂ ਬਚਾਅ ਲਈ ਕੀ ਕਰੀਏ, ਕੀ ਵਰਤੀਏ ਜਿਹੜਾ ਆਹ ਸ਼ੈਂਕ ਵਗੈਰਾ ਟੂਟੀਆਂ ਖਰਾਬ ਨਾ ਹੋਣ। ਸਾਡੇ ਪਾਣੀ 'ਚ ਸ਼ੋਰਾ ਤੇ ਸਾਰੀਆਂ ਟੂਟੀਆਂ ਤੇ ਸ਼ੈਂਕ ਥੋੜੇ ਦਿਨਾਂ ਤੋਂ ਐ ਹੋ ਜਾਂਦੇ ਆ।
ਉਧਰ ਬਾਹਰ ਦੀਦੀ ਭਾਂਡੇ ਧੋ ਰਹੇ ਆ ਤੇ ਆਪਾਂ ਅੰਦਰ ਸਾਰੀ ਸਫਾਈ, ਛੱਤਾਂ ਛੁੱਤਾਂ ਝਾੜ ਲਈਆਂ ਆਪਾਂ ਤੇ ਹੁਣ ਬਸ ਆਹ ਇੱਥੋਂ ਇੱਥੋਂ ਵਾਲੀ ਸਫਾਈ ਸਾਰੀ ਕਰ ਦਾਂਗੇ। ਬਾਹਰ ਵੀ ਭਾਂਡੇ ਕਾਫੀ ਬਣ ਗਏ ਸੀਗੇ, ਉਹ ਸਾਰੇ ਦੀਦੀ ਨੇ ਧੋ ਲਏ ਆ, ਕੁਛ ਧੋਈ ਜਾਂਦੇ ਆ।
ਬਾਹਰ ਆ ਕੇ ਹੀ ਬਣੀ। ਮੈਂ ਅੱਗੇ ਕਿਹਾ, ਮੈਂ ਕਿਹਾ ਹਜੇ ਆਪਾਂ ਨੂੰ ਐਂ ਲੱਗਦਾ ਵੀ ਇੱਧਰਲੀ ਰਸੋਈ ਦੇ ਵਿੱਚ ਜਿਹੜੇ ਬਹੁਤ ਘੱਟ ਸਮਾਨ ਆ, ਪਰ ਹੁਣ ਜਦੋਂ ਬਾਹਰ ਖਿਲਾਰ ਕੇ ਰੱਖ ਲਿਆ, ਹੁਣ ਮਾਂਜਣ ਬੈਠੇ ਆ, ਕਿੰਨਾ ਚਿਰ ਹੋ ਗਿਆ ਇੱਥੇ ਬੈਠਿਆਂ ਨੂੰ। ਆਹ ਦੇਖੋ, ਇੱਕ ਟੋਕਰਾ ਬਾਹਰ ਆ ਜਿਹਦੇ 'ਚ ਭਾਂਡੇ ਰੱਖੀਦੇ ਆ। ਪਾਣੀ ਹੈ ਨਾ ਜਿਹੜਾ ਬਹੁਤ ਜ਼ਿਆਦਾ ਸ਼ੋਰੇ ਵਾਲਾ ਸਾਡਾ ਪਾਣੀ ਹੈ ਜਿਹੜਾ, ਸਾਰੇ ਉਹੀ ਦਾਗ ਪੈ ਜਾਂਦੇ ਆ। ਉਧਰ ਮੰਮੀ ਰੋਟੀ ਖਾ ਰਹੇ ਆ। ਇੱਧਰ ਆ ਆਪਣਾ ਪੱਖਾ ਦੇਖੋ ਕਿੰਨਾ ਜ਼ਿਆਦਾ ਗੰਦਾ, ਇੰਨਾ ਜ਼ਿਆਦਾ ਧੂੰਆਂ। ਹਜੇ ਕਦੇ ਇਹ ਨਹੀਂ ਵੀ ਐ ਪਰੌਂਠੇ ਆਪਾਂ ਚੋਪੜ ਚੋਪੜ ਕੇ ਲਾਈ ਦੇ, ਉਹਦੇ ਨਾਲ ਵੀ ਜ਼ਿਆਦਾ ਧੂੰਆਂ ਹੋ ਜਾਂਦਾ ਤੇ ਪਰ ਫਿਰ ਵੀ ਬਹੁਤ ਜ਼ਿਆਦਾ ਜਿਹੜਾ ਐਂ ਗੰਦਾ ਹੋਇਆ ਪਿਆ। ਹੁਣ ਇਹ ਮਸਾਂ ਸਾਫ਼ ਹੋਊਗਾ, ਫਿਰ ਸਾਫ਼ ਕਰਕੇ ਆਪਾਂ ਨਾ ਤੁਹਾਨੂੰ ਫਿਰ ਇਹਦਾ ਰੰਗ ਦਿਖਾਵਾਂਗੇ ਵੀ ਕੀ ਇਹਦਾ ਰੰਗ ਆ। ਹੁਣ ਤਾਂ ਇਹਦਾ ਰੰਗ ਹੀ ਨਹੀਂ ਦਿਸਦਾ ਵੀ ਕੀ ਰੰਗ ਆ ਇਹਦਾ।
ਬਾਹਰੋਂ ਪੱਠੇ
ਅੱਜ ਹਰਮਨ ਨੇ ਥੋੜੀ ਬਹੁਤੀ ਹੈਲਪ ਕਰਾਈ ਆ, ਭਾਂਡੇ ਭੁੰਡੇ ਧਵਾਤੇ ਆ ਹਰਮਨ ਨੇ ਨਾਲ। ਹੁਣ ਹਰਮਨ ਆਂਦਾ ਮੈਂ ਥੱਕ ਗਿਆ। ਹਜੇ ਆ ਪੀੜ੍ਹੀ ਹੈ ਜਿਹੜੀ ਫਰਿੱਜ ਦੀ, ਇਹ ਵੀ ਆਵੇ ਅੰਦਰੋਂ ਕੱਢ ਕੇ ਰੱਖਤੀ ਆ, ਹੁਣ ਇਹ ਸਾਫ਼ ਕਰਦੇ ਆ। ਬਸ ਭਾਂਡੇ ਤਾਂ ਸਾਰੇ ਸਾਫ਼ ਹੋ ਗਏ ਆ। ਆਹ ਭਾਂਡੇ ਇੱਧਰਲੇ ਤਾਂ ਆਪਣੇ ਸਾਫ਼ ਹੀ ਆ, ਤਾਂ ਹੁਣੇ ਸੁਬਾਹ ਪਹਿਲਾਂ ਰੋਟੀ ਖਾ ਕੇ ਆਪਾਂ ਭਾਂਡੇ ਮਾਂਜ ਕੇ ਰੱਖੇ ਸੀ, ਉਹ ਟੋਕਰੇ ਚੋਂ ਕੱਢਤੇ, ਤਾਂ ਸਾਫ਼ ਹੀ ਆ, ਤਾਂ ਕਿਉਂਕਿ ਡੇਲੀ 'ਚ ਪਤਾ ਨਹੀਂ ਕਿੰਨੇ ਕਿੰਨੇ ਵਾਰੀ ਰੋਜ਼ਾਨਾ ਸਾਫ਼ ਹੋ ਜਾਂਦੇ ਆ। ਇੱਧਰਲੇ ਜਿਹੜੇ ਜ਼ਿਆਦਾ ਸਾਫ਼ ਕਰਨ ਵਾਲੇ ਸੀ, ਇਹ ਆਪਾਂ ਕਰਤੇ ਆ। ਆਹ ਟੋਕਰਾ ਟੋਕਰਾ ਸਾਫ਼ ਕਰਤਾ, ਅੰਦਰਲਾ ਟੋਕਰਾ ਜਿਹੜਾ ਲੱਗਿਆ ਹੋਇਆ ਕੰਧ ਦੇ ਵਿੱਚ ਉਹ ਸਰਬਜੀਤ ਨੇ ਸਾਫ਼ ਕਰਤਾ। ਹੁਣ ਆਹ ਪੱਖਾ ਰਹਿ ਗਿਆ ਸਾਫ਼ ਕਰਨ ਵਾਲਾ, ਇਹ ਸਾਫ਼ ਕਰਕੇ ਨਾ ਫਿਰ ਤੁਹਾਨੂੰ ਦਿਖਾਵਾਂ। ਚਾਹ ਬਣਾ ਕੇ ਪੀ ਲਈ ਆ, ਐਨਰਜੀ ਆ ਜਿਹੜੀ ਉਹ ਲੋ ਹੋ ਗਈ ਸੀ ਚਾਹ ਬਣਾ ਕੇ, ਤੇ ਹੁਣ ਜਿਹੜੀ ਸੀ ਸਰੀਰ ਦੇ ਵਿੱਚ ਫੇਰ ਐਨਰਜੀ ਆ ਜਾਊਗੀ, ਕਿਉਂਕਿ ਕਾਫੀ ਜ਼ਿਆਦਾ ਜਿਹੜਾ ਸਮਾਨ ਸੀਗਾ। ਤੇ ਹੁਣ ਆ ਫਰਿੱਜ ਇੱਧਰੋਂ ਆਪਾਂ ਸਾਰੀ ਸਾਫ਼ ਕਰ ਲਈ ਆ, ਦੇਖੋ ਕਿੰਨੀ ਵਧੀਆ ਲੱਗਦੀ ਆ। ਹੁਣ ਇੱਕ ਦੋ ਦਿਨ ਤਾਂ ਐ ਸੋਹਣੀ ਸੋਹਣੀ ਲੱਗੂਗੀ ਇਹ, ਫਿਰ ਫਿਰ ਉਵੇਂ ਹੱਥ ਹੁੱਥ ਲੱਗ ਜਾਂਦੇ ਆ। ਹੁਣ ਇਹਦੇ ਵਿੱਚ ਪਹਿਲਾਂ ਤਾਂ ਆਪਾਂ ਇੱਕ ਮੰਜਾ ਤਾਂ ਸਾਰਾ ਫਰਿੱਜ ਵਾਲੇ ਸਮਾਨ ਦਾ ਹੀ ਭਰਿਆ ਪਿਆ, ਇਹਦੇ ਵਿੱਚ ਆਪਾਂ ਰੱਖਦੇ ਆ ਪਹਿਲਾਂ ਤਾਂ ਸਮਾਨ ਆ ਜਿਹੜਾ ਰੱਖਣ ਵਾਲਾ ਇਹਦੇ ਵਿੱਚ, ਫਿਰ ਬਾਕੀ ਬਾਹਰ ਸਾਫ਼ ਸਫਾਈ ਜਿਹੜੀ ਉਹ ਕੀਤੀ ਪਈ ਆ।
ਪਹਿਲਾਂ ਤਾਂ ਦਵਾਈਆਂ, ਕੌਣ ਕੌਣ ਫਰਿੱਜ 'ਚ ਦੇ ਫਰਿੱਜ ਦੇ ਉੱਤੇ ਦਵਾਈਆਂ ਰੱਖਦਾ, ਪਹਿਲਾਂ ਇਹ ਦੱਸਿਓ। ਸਾਡੀ ਫਰਿੱਜ
ਇਹ ਮੈਨੂੰ ਲੱਗਦਾ ਸਾਰਿਆਂ ਦੇ ਘਰੇ ਹੀ ਆਹ ਹਾਲ ਹੋਣਾ ਸ਼ਾਇਦ। ਆਹ ਦੇਖੋ ਇੱਧਰ ਇੰਨੀਆਂ ਦਵਾਈਆਂ ਹਜੇ,
ਜਿਹੜੀ ਫਰਿੱਜ ਆ ਉਹ ਆਪਾਂ ਦਵਾਈਆਂ ਰੱਖਣ ਨੂੰ ਖਰੀਦਦੇ ਆ ਜ਼ਿਆਦਾਤਰ ਨਵੀਆਂ।
ਦੇਖੋ ਇੱਧਰ ਹਜੇ ਆਹ ਪਈਆਂ ਪੰਜ ਪੰਜ ਸ਼ੀਸ਼ੀਆਂ ਪਈਆਂ।
ਕਿਉਂਕਿ ਜਿਹੜਾ ਸਾਰਾ ਟੱਬਰ ਆ ਉਹ ਮਰੀਜ਼ ਬਣਿਆ ਪਿਆ, ਕਿਸੇ ਦਾ ਕੁਛ ਦੁਖਦਾ, ਕਿਸੇ ਦਾ ਕੁਛ ਦੁਖਦਾ, ਫਿਰ ਦਵਾਈ ਤਾਂ ਲੈਣੀ ਪੈਂਦੀ ਆ। ਉਹ ਇੱਥੇ ਨੇੜੇ ਜਿਹੇ ਟਿਕਾਣਾ ਵੀ ਫਰਿੱਜ ਤੇ ਰੱਖੋ ਤੇ ਫਰਿੱਜ ਤੋਂ ਚੱਕ ਕੇ ਤੇ ਲੈ ਲਓ ਦਵਾਈ, ਕਿਉਂਕਿ ਰਸੋਈ 'ਚ ਫਿਰਦਿਆਂ ਨੂੰ ਕੋਲੇ ਫਿਰ ਇੱਥੇ ਯਾਦ ਆ ਜਾਂਦਾ ਦੇਖ ਕੇ, ਨਹੀਂ ਤਾਂ ਕਈ ਵਾਰ ਚੇਤਾ ਵੀ ਭੁੱਲ ਜਾਂਦਾ ਫਿਰ ਦਵਾਈ ਲੈਣ ਦਾ ਵੀ।
ਅਸੀਂ ਆ ਵੀ ਫਰਿੱਜ 'ਚ ਰੱਖਦੇ ਹਾਂ ਲਿਪਸਟਿਕਾਂ ਵੀ।
ਇਹ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ ਪਹਿਲਾਂ, ਇਸੇ ਲਈ ਇਹ ਵਿੱਚ ਰੱਖੀਆਂ। ਹੁਣ ਆਪਾਂ ਬਸ ਬਾਹਰੋਂ ਲਿਆਉਂਦੇ ਆ ਸਮਾਨ ਚੱਕ ਕੇ। ਬਾਹਰ ਜਿਹੜਾ ਬਹੁਤ ਸੇਲ ਬਾਜ਼ਾਰ ਲੱਗਿਆ ਪਿਆ,
ਹਾਂ ਹਾਂ ਰੱਖ
ਬਾਹਰੋਂ ਚੱਕ ਚੱਕ ਕੇ।
ਹਰਮਨ ਅੱਜ ਘਰੇ ਆ, ਪਰ ਇਹ ਵੀਡੀਓ ਬਣਾਉਣ ਤੋਂ ਬਿਨਾਂ ਇਹ ਸਾਡੀ ਹੈਲਪ ਕੋਈ ਨਹੀਂ ਕਰਾ ਰਿਹਾ। ਇੱਕ ਵੀਡੀਓ ਬਣਾ ਰਿਹਾ, ਇੰਨੀ ਸਾਡੀ ਹੈਲਪ ਕਰ ਰਿਹਾ ਹੈ। ਆ ਘਿਓ ਵਾਲੇ ਲਿਫਾਫੇ ਵੀ ਸਾਂਭੇ ਪਏ ਆ ਵੀ ਆਟੇ ਨੂੰ ਲਾਵਾਂਗੇ, ਆਟੇ ਨੂੰ ਲਾਉਣ ਵਾਸਤੇ ਰੱਖੇ ਖਾਲੀ ਕਰਕੇ।
ਇਧਰੋਂ ਵੀ ਹੁਣ ਖਾਲੀ ਖਾਲੀ ਲੱਗਦੀ ਆ ਰਸੋਈ, ਤੇ ਹੁਣ ਬਸ ਇਹ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਵਿੱਚ ਆ ਜਿਹੜੀ ਉਹ ਸਾਰੀ ਫੇਰ ਭਰ ਜਾਣੀ ਉਵੇਂ ਦੀ ਉਵੇਂ।
ਸਾਰੀ ਭਰ ਜਾਣੀ।
ਬਸ ਹੁਣ ਵਧੀਆ ਲੱਗਦੀ ਆ ਵੈਸੇ ਖਾਲੀ ਖਾਲੀ ਸਾਰੀ ਰਸੋਈ। ਫਰਿੱਜ ਆਪਾਂ ਚਲਾ ਦਿੰਦੇ ਹਾਂ। ਅੱਜ ਤਾਂ ਨਾ ਸਵੇਰ ਦੀ ਜਿਹੜੀ ਲਾਈਟ ਉਹ ਗਈ ਹੋਈ ਸੀ, ਲਾਈਟ ਤੋਂ ਬਿਨਾਂ ਵੀ ਬਹੁਤ ਸਾਰੇ ਕੰਮ ਆ ਜਿਹੜੇ ਰੁਕ ਜਾਂਦੇ ਆ। ਸਵੇਰ ਦੀ ਅੱਜ ਤਾਂ ਫਰਿੱਜ ਆ ਜਿਹੜੀ ਬੰਦ ਹੀ ਪਈ ਆ, ਕਿਉਂਕਿ ਪਹਿਲਾਂ ਲਾਈਟ ਹੈ ਨਹੀਂ ਸੀ। ਲਾਈਟ ਹੁਣੇ ਹੀ ਆਈ ਹੈ, ਥੋੜਾ ਟਾਈਮ ਹੀ ਹੋਇਆ। ਹੁਣ ਫਿਰ ਆਪਾਂ ਸਾਫ਼ ਕਰਦੇ ਸੀ, ਹੁਣ ਚੱਲ ਚਲਾਤੀ ਆ ਫਰਿੱਜ ਤੇ ਹੁਣ ਚੱਲ ਜੂਗੀ। ਸਵੇਰ ਦਾ ਇਹ ਤਾਂ ਦੁੱਧ ਦੱਧ ਵੀ ਆਪਣਾ ਬਾਹਰ ਹੀ ਪਿਆ ਸੀ, ਇੱਧਰ ਫਿਰ ਚਾਹ ਦਾ ਦੁੱਧ, ਦੁੱਧ, ਲੱਸੀ ਸਭ ਕੁਛ। ਕੁਛ ਤਾਂ ਲਾਈਟ ਹੈ ਨਹੀਂ ਸੀ, ਕੁਛ ਫਿਰ ਫਰਿੱਜ ਸਾਫ਼ ਕਰਨੀ ਸੀ। ਫਰਿੱਜ ਦਾ ਵੀ ਕਵਰ ਜਿਹਾ ਆਪਾਂ ਲਾ ਕੇ ਰੱਖਿਆ ਹੋਇਆ ਧੋਣ ਵਾਸਤੇ। ਅੱਜ ਲਾਈਟ ਹੈ ਨਹੀਂ ਸੀ, ਕੱਪੜੇ ਵੀ ਨਹੀਂ ਧੋਤੇ ਗਏ।
ਇੱਥੋਂ ਚੱਕੀ ਚੱਲੋ। ਓਹੋ, ਇੰਨਾ ਸਮਾਨ।
ਅੱਜ ਤਾਂ ਸੁਥਰੇ ਬਣੇ, ਅੱਜ ਤਾਂ ਸੁਥਰੇ ਬਣੇ ਪਏ ਆ, ਇਹ ਤਾਂ ਸਿਰ ਵੀ ਨਹੀਂ ਵਾਹਿਆ ਹੈਗਾ।
ਹੋਰ ਕੀ ਹੈ, ਸੁਬਾਹ ਦੇ ਨਹਾਤੇ ਆ।
ਨਹਾ ਤਾਂ ਲਈਦਾ ਸੁਬਾਹ ਟਾਈਮ ਨਾਲ ਉੱਠ ਕੇ ਤੇ, ਪਰ ਅੱਜ ਸਿਰ ਵੀ ਨਹੀਂ ਵਾਹਿਆ। ਬਸ ਛੇਤੀ ਛੇਤੀ ਰੋਟੀ ਪਕਾ ਕੇ ਖਾ ਕੇ ਤੇ ਰਸੋਈ ਨੂੰ ਲੱਗ ਗਿਆ ਸਾਫ਼ ਕਰਨ ਰਸੋਈ। ਫਿਰ ਵੀ ਕਿੰਨਾ ਜ਼ਿਆਦਾ ਯਾਰ ਟਾਈਮ ਲੱਗ ਗਿਆ।
ਲਓ ਜੀ, ਆਪਣੀ ਹੋ ਗਈ ਸਾਰੀ ਰਸੋਈ ਸਾਫ਼। ਫਰਿੱਜ ਤੇ ਆਪਾਂ ਫਿਰ ਦਵਾਈਆਂ ਚੈਂਤੀਆਂ। ਦੇਖੋ ਜੀ, ਸਾਰੀ ਸਾਫ਼ ਸਫਾਈ ਹੋ ਗਈ। ਹੁਣ ਦੋ ਕੁ ਦਿਨ ਤਾਂ ਐਂ ਵਧੀਆ ਰਹੂਗਾ, ਭਾਵੇਂ ਡੇਲੀ ਜਿੰਨੀ ਮਰਜ਼ੀ ਸਾਫ਼ ਸਫਾਈ ਕਰੀ ਜਾਈਏ।
ਆਹ ਦੇਖੋ ਕਿੰਨਾ ਸਾਫ਼ ਲੱਗਦਾ ਤੇ ਥੋੜੇ ਜਿਹੇ ਦਿਨਾਂ 'ਚ।
ਹਾਂ, ਇਹ ਤਾਂ ਧੂੰਆਂ ਪੈ ਪੈ ਕੇ ਤੇ ਫੇਰ ਇਹਦੇ ਫਰ ਐ ਕਾਲੇ ਕਾਲੇ ਹੋ ਜਾਂਦੇ ਆ।
ਹਾਂ, ਇਹਦਾ ਬਹੁਤ ਬੁਰਾ ਹਾਲ ਹੋਇਆ ਪਿਆ ਸੀਗਾ ਇਹ ਤਾਂ।
ਹੂੰ ਸੋ ਇੱਧਰ ਵੀ ਆਪਾਂ ਸਾਰਾ ਸਮਾਨ ਟਿਕਾਤਾ। ਆਪਾਂ ਤਾਂ ਨਹਾਈ ਧੋਈ ਕਰ ਲਈ ਆ, ਹੁਣ ਦੀਦੀ ਚੱਲੇ ਆ ਨਹਾਉਣ। ਤੇ ਇਸੇ ਨਾਲ ਹੀ ਆਪਾਂ vlog the we and ਕਰਦੇ ਆ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਸੋ ਮਿਲਦੇ ਆ ਕੱਲ ਨੂੰ ਕਿਸੇ ਨਵੇਂ vlog ਨਾਲ। ਸਾਰਿਆਂ ਦਾ ਧੰਨਵਾਦ ਜੀ।